ਵਿਧਾਨ ਸਭਾ ਚੋਣਾਂ ਦਾ ਸਮਾਂ ਨਜ਼ਦੀਕ ਹੈ ਤੇ ਅਜਿਹੇ ਵਿੱਚ ਆਪਸੀ ਖੈਬੜਬਾਜ਼ੀ ਦੇ ਕਿੱਸੇ ਅਕਸਰ ਹੀ ਸੁਣਨ ਨੂੰ ਮਿਲਦੇ ਨੇ। ਤੇ ਗੱਲ ਕਰ ਰਹੇ ਸੁਲਤਾਨਪੁਰ ਲੋਧੀ ਦੀ, ਜਿੱਥੋਂ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਵਿਧਾਇਕ ਨਵਤੇਜ ਚੀਮਾ ਤੇ ਸਿਆਸੀ ਹਮਲਾ ਬੋਲਿਆ। ਉਹਨਾਂ ਨੇ ਕਿਹਾ ਕਿ ਜੇਕਰ ਉਹ ਨਾ ਆਉਂਦੇ ਤਾਂ ਹੁਣ ਤੱਕ ਕਈ ਟਕਸਾਲੀ ਕਾਂਗਰਸੀ ਕਾਂਗਰਸ ਨੂੰ ਅਲਵਿਦਾ ਕਹਿ ਕੇ ਕਿਸੇ ਹੋਰ ਪਾਰਟੀ ਵਿੱਚ ਸ਼ਾਮਿਲ ਹੋ ਚੁੱਕੇ ਹੁੰਦੇ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ, ਨਵਤੇਜ ਚੀਮਾ ਦੇ ਕਰੀਬੀਆਂ ਨੇ ਵੀ ਉਹਨਾਂ ਤੇ ਹਮਲਾ ਬੋਲਿਆ ਤੇ ਕਿਹਾ ਕਿ ਸੁਲਤਾਨਪੁਰ ਲੋਧੀ ਦਾ ਬੱਚਾ ਬੱਚਾ ਜਾਣਦਾ ਹੈ ਕਿ ਸੁਲਤਾਨਪੁਰ ਲੋਧੀ ਵਿੱਚ ਕਿੰਨਾ ਭ੍ਰਿਸ਼ਟਾਚਾਰ ਹੈ। ਕੈਬਨਿਟ ਮੰਤਰੀ ਰਾਣਾ ਗੁਰਜੀਤ ਸਿੰਘ ਦੇ ਪੁੱਤਰ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਸੁਲਤਾਨਪੁਰ ਲੋਧੀ ਦੇ ਵਿਧਾਇਕ ਨਵਤੇਜ ਚੀਮਾ ਤੇ ਵੱਡਾ ਨਿਸ਼ਾਨਾ ਬੋਲਿਆ। ਉਹਨਾਂ ਨੇ ਸਿੱਧੇ ਸ਼ਬਦਾਂ ਵਿੱਚ ਕਿਹਾ ਕਿ ਉਹ ਕਾਂਗਰਸੀ ਵਰਕਰਾਂ ਨੂੰ ਵਿਧਾਨ ਸਭਾ ਹਲਕੇ ਵਿੱਚ ਮਜ਼ਬੂਤ ਕਰ ਰਹੇ ਨੇ ਤੇ ਉਹਨਾਂ ਨੇ ਕਿਹਾ ਕਿ ਜੇਕਰ ਉਹ ਨਾ ਆਉਂਦੇ ਤਾਂ ਵਿਧਾਇਕਾਂ ਦੀ ਧੱਕੇਸ਼ਾਹੀ ਤੋਂ ਤੰਗ ਆਏ ਟਕਸਾਲੀ ਕਾਂਗਰਸੀਆਂ ਨੇ ਪਾਰਟੀ ਨੂੰ ਕਦੋਂ ਦਾ ਅਲਵਿਦਾ ਕਹਿ ਦੇਣਾ ਸੀ ਤੇ ਉਹਨਾਂ ਦੇ ਆਉਣ ਨਾਲ ਵਰਕਰਾਂ ਨੂੰ ਆਸ ਦੀ ਕਿਰਨ ਆਈ ਹੈ। ਨਾਲ ਹੀ ਉਹਨਾਂ ਦਾ ਕਹਿਣਾ ਸੀ ਕਿ ਸੁਲਤਾਨਪੁਰ ਲੋਧੀ ਵਿੱਚ ਫੈਲੇ ਭ੍ਰਿਸ਼ਟਾਚਾਰ ਨੂੰ ਨੱਥ ਪਾਈ ਜਾਵੇਗੀ।
ਦੇਖੋ ਜੀ, ਅੱਜ ਮੈਂ ਪਿੰਡ ਫੱਤੂ ਢੀਂਗੇ ਪਹੁੰਚਾ। ਸਰਦਾਰ ਬਲਵਿੰਦਰ ਸਿੰਘ ਜੀ ਸਰਪੰਚ ਸਾਹਿਬ, ਸਰਦਾਰ ਚਰਨ ਸਿੰਘ ਜੀ ਸਰਪੰਚ ਸਾਹਿਬ ਪਿੰਡ ਬੂਹ ਤੋਂ, ਤੇ ਇਹਨਾਂ ਦੀ ਸਾਰੀ ਪਿੰਡ ਦੀ ਪੰਚਾਇਤ, ਸਾਰੇ ਮੈਂਬਰਾਂ ਸਮੇਤ ਸਾਬਕਾ ਸਰਪੰਚ ਜਿਹੜੇ ਪਿੰਡ ਦੇ ਰਹੇ ਨੇ, ਉਹਨਾਂ ਸਾਰਿਆਂ ਨੇ ਇਕੱਠੇ ਹੋ ਕੇ ਅੱਜ ਇਹ ਮੀਟਿੰਗ ਚਾਲੂ ਮੀਟਿੰਗ ਰੱਖੀ ਸੀ, ਜਿਹਦੇ 'ਚ ਇਲੈਕਸ਼ਨ ਵਾਲਾ ਕੰਮ ਚਾਲੂ ਹੋਇਆ ਤੇ ਇਹਨਾਂ ਸਾਰਿਆਂ ਨੇ ਬਹੁਤ ਨਿੱਘਾ ਸਹਿਯੋਗ ਦਿੱਤਾ ਤੇ ਮੈਂ ਇਹਨਾਂ ਸਾਰਿਆਂ ਦਾ ਅੱਜ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ। ਦੇਖੋ, ਗੱਲ ਇਹ ਹੈ ਜੀ, ਮੈਂ ਤੇ ਕਾਂਗਰਸ ਨੂੰ ਤਗੜਾ ਕਰ ਰਿਹਾ। ਜੇ ਮੈਂ ਇਸ ਹਲਕੇ 'ਚ ਨਾ ਆਇਆ ਹੁੰਦਾ ਤੇ ਸੁਲਤਾਨਪੁਰ ਦੇ ਲੋਕਾਂ ਨੇ ਕਾਂਗਰਸ ਛੱਡ ਛੱਡ ਜਾਣੀ ਸੀ। ਜਿੱਦਣ ਦਾ ਆਇਆ, ਉਦਣ ਕਾਂਗਰਸ ਉੱਥੇ ਰੁਕ ਗਈ ਆ ਤੇ ਮੈਂ ਹਰ ਕਾਂਗਰਸ ਵਰਕਰ ਦੇ ਨਾਲ, ਸੁਲਤਾਨਪੁਰ ਦੇ ਹਰ ਬੰਦੇ ਦੇ ਨਾਲ ਖੜਾ। ਕਾਂਗਰਸ ਨੂੰ ਵੀ ਤਗੜਾ ਕਰਨਾ ਤੇ ਸੁਲਤਾਨਪੁਰ ਦੇ ਹਰ ਬੰਦੇ ਨੂੰ ਤਗੜਾ ਕਰਨਾ।
ਆਉਣ ਇਲੈਕਸ਼ਨ ਤੁਹਾਡਾ ਮੇਨ ਮੁੱਦਾ ਕੀ ਹੋਊਗਾ ਜੀ?
ਤੇ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਸਭ ਤੋਂ ਮੇਨ ਮੁੱਦਾ ਜਿਹੜੀ ਇੱਥੇ ਕਰਪਸ਼ਨ, ਚਾਹੇ ਉਹ ਪੁਲਿਸ 'ਚ ਹੋਵੇ, ਲੋਕਾਂ ਦਾ ਧੱਕਾ ਤੇ ਇੱਕ ਸਾਫ਼ ਸੁਥਰਾ ਰਾਜ ਦੇਣ ਦਾ ਮੇਰਾ ਫਸਟ ਪ੍ਰਾਇਮਰੀ ਆਬਜੈਕਟਿਵ ਹੋਊ। ਜਿਹੜੀ ਪਿਛਲੇ ਪੰਜਾਂ ਸਾਲਾਂ 'ਚ ਲੋਕਾਂ ਨੇ ਧੱਕੇ ਖਾਧੇ ਆ ਨਾ, ਉਹਨਾਂ ਤੋਂ ਮੁਕਤੀ ਦਿਵਾਉਣਾ ਪਹਿਲਾ ਕੰਮ ਹੈ ਤੇ ਮਿੰਟ ਪੰਜ ਲੱਗਣਗੇ ਉਹਨੂੰ। ਤੇ ਪਿਛਲੇ ਪੰਦਰਾਂ ਦਿਨਾਂ 'ਚ ਲੋਕਾਂ ਨੇ ਵੇਖ ਹੀ ਲਿਆ ਕਿ ਸਰਕਾਰ ਦੇ ਧੱਕੇ ਘਟ ਗਏ ਆ ਪੁਲਿਸ ਦੇ, ਕੋਈ ਕਿਸੇ ਨਾਲ ਧੱਕਾ ਨਹੀਂ ਆ ਤੇ ਨਾ ਆਉਣ ਵਾਲੇ ਸਮੇਂ 'ਚ ਹੋਏਗਾ।
ਇਸ ਮੌਕੇ ਸਾਬਕਾ ਸਰਪੰਚ ਕੁਲਦੀਪ ਸਿੰਘ ਨੇ ਵਿਧਾਇਕ ਤੇ ਗੰਭੀਰ ਇਲਜ਼ਾਮ ਲਗਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਵਿਕਾਸ ਨਹੀਂ ਹੋਇਆ, ਬਲਕਿ ਵਰਕਰਾਂ ਦੇ ਨਾਲ ਧੱਕੇਸ਼ਾਹੀ ਹੋਈ ਹੈ।
ਹਾਂਜੀ, ਮੈਂ ਕੁਲਦੀਪ ਸਿੰਘ, ਸਾਬਕਾ ਸਰਪੰਚ ਫੱਤੂ ਢੀਂਗਾ ਤੋਂ। ਮੈਂ ਇੱਥੇ ਰਾਣਾ ਜੀ ਦੇ ਆਉਣ 'ਤੇ ਬਹੁਤ ਜੀ ਆਇਆਂ ਆਖਦੇ ਹਾਂ ਬਾਕੀ ਜਿਹੜਾ ਸਾਡੇ ਇਲਾਕੇ ਦਾ ਵਿਕਾਸ, ਉਹ ਆਪ ਜੀ ਪਿੰਡ ਪਿੰਡ ਜਾ ਕੇ ਦੇਖ ਲਓ ਵੀ ਕਿੰਨਾ ਕੁ ਉਹਨੇ ਵਿਕਾਸ ਕੀਤਾ ਵਾ। ਸਾਨੂੰ ਸਾਡੀ ਜਿਹੜੀ ਸਪੋਰਟ ਕੀਤੀ ਆ, ਉਹ ਜ਼ਿਆਦਾ ਸਾਡੇ ਨਵਦੀਪ ਭਾਜੀ ਬਿੱਲਾ ਜੀ ਜੋ ਇੰਗਲੈਂਡ ਵਾਲੇ ਉਹਨਾਂ ਨੇ। ਬਾਕੀ ਜੇ ਚੀਮਾ ਜੀ ਵੱਲੋਂ ਵੇਖੀਏ ਤਾਂ ਉਹਨਾਂ ਸਾਨੂੰ ਕੋਈ, ਸਾਡਾ ਜਿਹੜਾ ਸੁਵਿਧਾ ਕੇਂਦਰ ਸੀ ਇੱਥੇ, ਉਹ ਵੀ ਇੱਥੋਂ ਉਹਨਾਂ ਨੇ ਚੁਕਾ ਤਾ ਜੀ, ਪਟਵਾਰਖਾਨਾ ਵੀ ਲੈ ਗਏ। ਸਾਡਾ ਇੱਕ ਥਾਣਾ ਸੀਗਾ, ਉਹ ਥਾਣੇ ਨੂੰ ਵੀ ਇੱਥੋਂ ਲਿਜਾ ਕੇ ਤੇ ਹੋਰ ਕਿਤੇ ਪਿੰਡ ਵਿੱਚ ਤਬਦੀਲ ਕਰਨਾ ਚਾਹੁੰਦੇ ਸੀ। ਚਲੋ ਅਸੀਂ ਇਲਾਕੇ ਵੱਲੋਂ ਸਾਰਿਆਂ ਨੇ ਜ਼ੋਰ ਪਾਇਆ ਤੇ ਸਾਡਾ ਜਿਹੜਾ ਥਾਣਾ ਫਿਰ ਇੱਥੇ ਰਹਿ ਗਿਆ ਵਾ, ਨਹੀਂ ਤਾਂ ਸਾਡਾ ਥਾਣਾ ਵੀ ਇੱਥੋਂ ਲੈ ਚਲੇ ਸੀ।
ਇਹ ਤਲਵਾਰ ਲਟਕਦੀ ਹੋਈ ਹੈ।
ਤੇ ਬਾਕੀ ਜਿਹੜੇ ਇਹਨਾਂ ਸਾਡੇ ਸੁਵਿਧਾ ਕੇਂਦਰ ਵੀ ਸੀਗਾ, ਬੜੀ ਸਹੂਲਤ ਸੀ ਲਾਗੇ ਇਲਾਕੇ ਨੂੰ, ਉਹ ਵੀ ਇਹਨਾਂ ਨੇ ਇੱਥੋਂ ਲੈ, ਪਤਾ ਨਹੀਂ ਉਹ ਖਤਮ ਕਰਤਾ, ਇੱਥੋਂ ਲੈ ਕੇ ਸਾਡੇ ਪਿੰਡ ਤੋਂ।
ਮੌਜੂਦਾ ਵਿਧਾਇਕ ਇਹ ਗੱਲ ਕਹਿੰਦੇ ਆ ਵੀ ਅਸੀਂ ਵਿਕਾਸ ਦੇ ਮੁੱਦੇ ਉੱਤੇ ਇਲੈਕਸ਼ਨ ਲੜਨਾ ਚਾਹੁੰਦੇ, ਕੀ ਕਹਿਣਾ ਚਾਹੁੰਦੇ ਸੀ?
ਨਹੀਂ, ਵਿਕਾਸ ਦੇ ਮੁੱਦੇ ਤੇ ਉਹਨੂੰ ਹੁਣ ਪਤਾ ਲੱਗ ਜੂਗਾ ਜਦੋਂ ਰਾਣਾ ਇੰਦਰ ਜੀ ਆ ਗਏ ਆ। ਇਹਨੂੰ ਲੋਕ ਆ- ਦੱਸ ਰਹੇ ਆ, ਆਪਣੇ ਮੁਸੀਬਤਾਂ ਦੱਸ ਰਹੇ ਆ ਰਾਣਾ ਜੀ ਨੂੰ ਵੀ ਕਿੱਦਾਂ ਧੱਕੇਸ਼ਾਹੀ ਕੀ ਕਰਦੇ ਇਹ ਐਮ ਐਲ ਏ ਚੀਮਾ ਜੀ ਸਾਹਿਬ। ਤੁਸੀਂ ਬੱਚੇ ਬੱਚੇ ਨੂੰ ਪੁੱਛ ਲਓ ਜਾ ਕੇ ਵੀ ਉਹਨਾਂ ਨੇ ਧੱਕੇਸ਼ਾਹੀ ਆਪਣੇ ਕਾਂਗਰਸ ਲੀਡਰਾਂ ਨਾਲ ਬਹੁਤ ਧੱਕੇਸ਼ਾਹੀ ਕੀਤੀ ਹੈ ਜੀ ਉਹਨਾਂ ਨੇ। ਹੋਵੇ ਰਾਜ ਕਾਂਗਰਸ ਦਾ ਤੇ ਕੰਮ ਜਿਹੜੇ ਉਹ ਦੂਜੀਆਂ ਪਾਰਟੀਆਂ ਦੇ ਨੁਮਾਇੰਦਿਆਂ ਦੇ ਹੋਣ, ਬੜੀ ਸ਼ਰਮਨਾਕ ਗੱਲ ਆ ਚੀਮਾ ਜੀ ਵਾਸਤੇ। ਉਹਦੇ ਆਪਣੇ ਜਿਹੜੇ ਮੇਨ ਇਲਾਕੇ ਦੇ ਵਰਕਰ ਸੀ, ਇਲਾਕੇ ਦੇ ਪੰਚ ਸਰਪੰਚ, ਬਲਾਕ ਸੰਮਤੀ ਮੈਂਬਰ, ਉਹ ਸਾਰੇ ਉਹਨਾਂ ਛੱਡ ਕੇ ਤੇ ਉਹ ਰਾਣਾ ਜੀ ਦੇ ਨਾਲ ਜਾ ਰਹੇ ਨੇ। ਉਹ ਕਿਉਂ ਜਾ ਰਹੇ ਨੇ ਇਹਨਾਂ ਦੇ? ਕਿਉਂਕਿ ਉਹਨਾਂ ਨੇ ਬਹੁਤ ਵਧੀਕੀਆਂ ਕੀਤੀਆਂ ਨੇ।
ਦੱਸ ਦਈਏ ਕਿ ਰਾਣਾ ਇੰਦਰ ਪ੍ਰਤਾਪ ਸਿੰਘ ਪਿੰਡ ਫੱਤੂ ਢੀਂਗਾ ਦੇ ਸਰਪੰਚ ਦੀ ਅਗਵਾਈ ਵਿੱਚ ਕਰਵਾਏ ਗਏ ਸਮਾਗਮ ਵਿੱਚ ਪਹੁੰਚੇ ਸਨ ਤੇ ਇਸ ਸਮਾਗਮ ਵਿੱਚ ਮੌਜੂਦਾ ਵਿਧਾਇਕ ਦਾ ਸਾਥ ਛੱਡ ਰਾਣਾ ਇੰਦਰ ਪ੍ਰਤਾਪ ਦਾ ਸਾਥ ਦੇਣ ਵਾਲੇ ਲੋਕਾਂ ਨੇ ਐਲਾਨ ਕੀਤਾ। ਸੁਲਤਾਨਪੁਰ ਲੋਧੀ ਤੋਂ ਚੰਦਰ ਮੜੀਆਂ ਤੇ ਸਿਮਰਨਜੀਤ ਸਿੰਘ ਦੀ ਰਿਪੋਰਟ, MINI POCKET.